Pind kale ke ਬਲੌਗ 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਚਲੋ ਜੀ, ਆਪਾਂ ਅੱਜ ਜੋ ਸਮਾਨ ਕੋਰੀਅਰ ਕਰਵਾਉਣਾ ਤੁਹਾਨੂੰ ਉਹ ਦਿਖਾਉਣੀ ਆ। ਬਸ 10:30 ਦਾ ਸਵੇਰ ਦਾ ਟਾਈਮ ਹੋ ਗਿਆ ਤੇ ਹਜੇ ਆਪਣੇ ਅੰਦਰਾਂ 'ਚ ਝਾੜੂ ਪੋਚਾ ਸਾਰਾ ਕੰਮ ਹੀ ਪਿਆ ਹਜੇ, ਕਿਉਂਕਿ ਇਹ ਜ਼ਰੂਰੀ ਸੀਗਾ। ਤੇ ਇਹ ਬਸ ਹੁਣ ਘਰ ਦੇ ਹੁਣ ਜਾਂਦੇ ਆ ਕਰਵਾਉਣ। ਮੈਂ ਕਿਹਾ ਪਹਿਲਾਂ ਨਾਲ ਤਾਂ ਭੈਣ ਮਨਦੀਪ ਕੋਲ ਵੀਡੀਓ ਪਹੁੰਚ ਜੂਗੀ ਤੇ ਨਾਲੇ ਮੇਰੇ YouTube family ਕੋਲ ਪਹੁੰਚ ਜੂ। ਲਓ ਜੀ ਦੇਖੋ, ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ ਜੀ ਜਾਕਟ, ਦੇਖੋ ਜੀ, ਐ ਮਜਬੂਰੀ ਹੋ ਜਾਂਦੀ ਆ। ਤੇ ਹੁਣ ਇੱਕ ਪੱਲਾ ਪਾਸਾ ਮੈਂ ਬਣਾਤਾ ਤੇ ਨਾਲ ਜੋੜ ਵੀ ਦਿੱਤਾ। ਤੇ ਦੇਖੋ ਜੀ ਇੱਕ ਰਹਿ ਗਿਆ, ਕਿਉਂਕਿ ਉਹਨਾਂ ਨੇ ਤੁਰਨਾ ਭੈਣ ਨੇ ਵੀ ਸੋਮਵਾਰ ਨੂੰ, ਤੇ ਫਿਰ ਸਮਾਨ ਹੋ ਸਕਦਾ ਉਹਨਾਂ ਕੋਲ ਸੁਬਾਹ ਸੋਮਵਾਰ ਨੂੰ ਪਹੁੰਚੇ ਤੇ ਫਿਰ ਆਪਾਂ ਬਣਾ ਨਹੀਂ ਸਕਦੇ। ਐ ਮਜਬੂਰੀ ਬਹੁਤ ਹੋ ਜਾਂਦੀ। ਵਿਚਾਰੀ ਨੇ ਕਾਫੀ ਟਾਈਮ ਤੋਂ ਮੈਨੂੰ ਕਿਹਾ ਸੀ ਬਣਾ ਕੇ ਦਿਓ, ਤੇ ਨਾਲ ਆਪਾਂ ਪੱਛਮ ਘੱਟ। ਚਲੋ ਉਹ ਕਹਿੰਦੇ ਜਿੰਨਾ ਕੁ ਰਹਿ ਗਿਆ ਚਲੋ ਨਹੀਂ ਮੈਂ ਅਸੀਂ ਬਣਾ ਲਾਂਗੇ। ਜੇ ਤਾਂ ਸਵੇਰੇ ਸ਼ਨੀਵਾਰ ਨੂੰ ਪਹੁੰਚ ਗਿਆ ਫਿਰ ਤਾਂ ਚੱਲ ਜੇ ਕੋਈ ਉੱਥੇ ਉਹਨਾਂ ਨੂੰ ਗੁਰਦਾਸਪੁਰ ਕੋਈ ਮਿਲ ਗਿਆ ਬਣਾਉਣ ਵਾਸਤੇ ਤਾਂ ਬਣਵਾ ਲੈਣਗੇ। ਤੇ ਇਸ ਤਰ੍ਹਾਂ ਆਪਾਂ ਤਾਂ ਜਿੰਨਾ ਕੋਸ਼ਿਸ਼ ਹੋਈ ਤਾਂ ਆਪ ਹੀ ਬਣਾਤੀ ਸੀ ਇੰਨੀ ਕਿ ਚਲੋ ਲਾ ਲੈਣਗੇ। ਲਓ ਜੀ ਆਹ ਜਾਕਟ ਸੀਗੀ ਤੇ ਬਹੁਤ ਜਾਣੀ ਆਪ ਨੂੰ ਤਾਂ ਮਨ ਟੈਨਸ਼ਨ ਹੋਈ ਤੇ ਜਿੰਨਾ ਕੁ ਰਹਿ ਗਿਆ ਫਿਰ ਆਏ ਸੀ ਉਹਨਾਂ ਨੂੰ ਵੀ ਜੇ ਰਹਿ ਗਿਆ ਤਾਂ ਮੁੜ ਕੇ ਫਿਰ ਕੋਰੀਅਰ ਚਾਰਜ ਵੱਧ ਪੈ ਜਾਣਾ ਵਾ, ਉਹਨਾਂ ਨੇ ਅਮਰੀਕਾ 'ਚ ਲਿਜਾਣਾ ਸੀ। ਆਹ ਦੇਖੋ ਜੀ, ਆਹ ਬਲਾਊਜ਼ ਆ, ਇਹਦੀਆਂ ਬਾਜੂ ਬਣੀਆਂ ਨਹੀਂ, ਇਹਦੀ ਵੀ ਆਪਾਂ ਬਾਜੂ ਦੀ ਨਾਲ ਪੱਛਮ ਘੱਲਤੀ, ਇੰਨੀ ਕੁ ਬਾਜੂ ਲਾਈ ਸੀਗੀ, ਫਿਰ ਆਪਾਂ ਨੂੰ ਢੇਰਨੀ ਪਈ। ਇਹਦੀ ਵੀ ਨਾਲ ਆਪਾਂ ਪੱਛਮ ਹੀ ਵੱਧ ਹੀ ਘੱਲਤੀ। ਲਓ ਜੀ, ਆਏ ਮਜਬੂਰੀ ਹੋ ਜਾਂਦੀ। ਦੇਖੋ ਜੀ ਬਣ ਕੇ ਨਹੀਂ ਰੈਡੀ ਹੋਇਆ। ਚਲੋ ਮਨਦੀਪ ਭੈਣ ਵੀ ਦੇਖ ਲੈਣਗੇ ਵੀਡੀਓ, ਸ਼ਾਮ ਨੂੰ ਉਹਨਾਂ ਕੋਲ ਪਹੁੰਚ ਜਾਣੀ ਆ। ਚਲੋ ਭੈਣ ਹੁਣ ਇਹਨਾਂ ਨਾਲ ਕੁਛ ਰਹਿ ਗਿਆ, ਤੁਸੀਂ ਦੇਖ ਲਿਓ। ਲਓ ਜੀ ਆਹ ਉਹਨਾਂ ਦੀ ਕੋਟੀ ਸੀਗੀ, ਤੁਹਾਨੂੰ ਇਹ ਵੀ ਪਹਿਲਾਂ ਵੀ ਮੈਂ ਦਿਖਾਈ ਸੀ ਤੁਹਾਨੂੰ, ਫਿਰ ਮੈਂ ਦੱਸਿਆ ਨਹੀਂ ਸੀਗਾ ਵੀ ਆਪਾਂ ਕਿਹਨਾਂ ਨੂੰ ਘੱਲਣੀ ਆ। ਇਹ ਆਪਾਂ ਭੈਣ ਮਨਦੀਪ ਨੂੰ, ਇਹ ਵੀ ਉਹਨਾਂ ਦੀ ਕੋਟੀ ਆ। ਦੇਖੋ ਜੀ ਕਿਹਾ ਤਾਂ ਉਹਨਾਂ ਨੇ ਪੰਜ ਕੋਟੀਆਂ ਸੀਗੀਆਂ, ਤਾਂ ਤੁਹਾਨੂੰ ਪਤਾ ਵੀ ਇਹ ਚੀਜ਼ 'ਚ ਮਿਹਨਤ ਬਹੁਤ ਲੱਗਦੀ, ਪੰਜ ਨਹੀਂ ਬਣ ਕੇ ਤਿਆਰ ਹੋਈਆਂ ਤੇ ਆਪਾਂ ਤਾਂ ਦੋ ਹੀ ਤਿਆਰ ਹੋਈਆਂ ਬਣ ਕੇ, ਕਿਉਂਕਿ ਉਹਨਾਂ ਨੇ ਮਹੀਨੇ ਦੀ ਛੁੱਟੀ ਸੀਗੀ। ਆਹ ਦੇਖੋ ਜੀ, ਬਸ ਦੋ ਹੀ ਕੋਟੀਆਂ ਤਿਆਰ ਹੋਈਆਂ ਗੀਆਂ। ਤੇ ਆਹ ਮਨਦੀਪ ਭੈਣਾਂ ਬਟਨ ਪਾਤੀ ਮੈਂ, ਲੱਗਣਗੇ ਤਾਂ 6 ਬਟਨ ਤੇ, ਪਰ ਮੈਂ 7 ਪਾਤੇ, ਮੈਂ ਕਈ ਵਾਰ ਸਿਲੈਕਟ ਵੱਧ ਪਾਤਾ। ਤੇ ਆਹ ਜੇਬ ਦੇ ਵਿੱਚ ਆ, ਤੁਸੀਂ ਇਹਦੇ ਚੋਂ ਕੱਢ ਲਿਓ, ਕਿਉਂਕਿ ਵਾਰ-ਵਾਰ ਮੈਂ ਉਹਨਾਂ ਨੂੰ ਵੀਡੀਓ ਬਣਾ ਕੇ ਦੇਵਾਂਗੀ, ਮੇਰਾ ਟਾਈਮ ਨਹੀਂ ਹੈਗਾ ਦੱਸਣ ਦਾ, ਤੇ ਵੀਡੀਓ 'ਚ ਦੇਖ ਲੈਣਗੇ। ਤੇ ਆਪਾਂ ਜੇਬ 'ਚ ਹੀ ਬਟਨ ਬਸ ਐਂ ਪੈਕ ਕਰਤੇ ਆ। ਲਓ ਜੀ, ਉਹਨਾਂ ਦੇ ਬਟਨ ਲਾ ਲੈਣਗੇ ਉਹਨਾਂ ਨੂੰ ਜਾਕਟ ਨੂੰ। ਤੇ ਆਹ ਤੁਹਾਨੂੰ ਬਲੌਜ ਵੀ ਦਿਖਾਇਆ ਸੀ ਆਪਾਂ। ਕੀ ਤੇ ਆਹ ਤੁਹਾਨੂੰ ਦਿਖਾਇਆ ਸੀ ਬਲਾਊਜ਼ ਵੀ, ਇਹ ਵੀ ਆਪਾਂ ਰੈਡੀ ਕਰਤਾ ਸੀਗਾ ਬਣਾ ਕੇ। ਦੇਖੋ ਜੀ, ਇਹ ਸਾਰਾ ਕੁਛ ਉਹਨਾਂ ਦਾ ਹੀ ਹੈ ਭੈਣ ਮਨਦੀਪ ਦਾ। ਬਣਾ ਕੇ ਤਾਂ ਕਾਫੀ ਕੁਛ ਦੇਣਾ ਸੀ ਪਰ ਨਹੀਂ ਬਣਿਆ। ਤੇ ਇੱਕ ਆਹ ਕਰੀਮ ਜਾਕਟ, ਲਓ ਜੀ, ਇਹ ਕੀ ਕਰਤੀ ਆਪਾਂ ਉਹਦੇ ਨਾਲ ਦੀ ਆਪਾਂ ਪੱਛਮ ਮੈਂ ਪਾਤੀ ਸੀ ਉਹਦੇ ਨਾਲ, ਪਰ ਹਾਂ ਉਹ ਪਾਤੀ ਸੀਗੀ। ਇੱਕ ਉਹਨਾਂ ਦੀ ਆਹ ਕਲਰ ਦੀ ਕੋਟੀ ਬਣਾਉਣੀ ਸੀ ਆਪਾਂ। ਲਓ ਭੈਣੇ ਮਨਦੀਪ, ਤੁਸੀਂ ਵੀ ਦੇਖ ਲਓ, ਇਹ ਆਪਾਂ ਸੱਤ ਗੋਲੇ ਪਾਤੇ ਸੀ, ਉਹ ਲੱਗਣਗੇ ਤਾਂ ਹੋ ਸਕਦਾ ਵੀ ਛੇ ਲੱਗਣ, ਪਰ ਆਪਾਂ ਵੱਧ ਪਾਤਾ। ਹਾਂ, ਤੇ ਆਹ ਕਲਰ ਦੀ ਕੋਟੀ ਬਣਾਉਣੀ ਸੀ ਪੂਰੀਆਂ ਬਾਹਾਂ ਦੀ ਆਪਾਂ। ਫਿਰ ਉਹ ਕਹਿੰਦੇ ਚਲੋ ਸਾਨੂੰ ਪੱਛਮ ਫੜਾ ਦੇਵੇ, ਅਸੀਂ ਬਣਾ ਲਾਂਗੇ। ਲਓ ਜੀ, ਇਹ ਆਪਾਂ ਪੱਛਮ ਘੱਲਤੀ ਨਾਲ ਬਣ ਕੇ ਤਾਂ ਕੋਟੀ ਦੇਣੀ ਸੀ, ਪਰ ਨਹੀਂ ਟਾਈਮ, ਸੱਤ ਗੋਲੇ ਆਪਾਂ ਪਾਤੇ। ਇੱਕ ਆਹ ਕੋਟੀ ਵੀ ਸੀਗੀ, ਤੁਹਾਨੂੰ ਦੱਸਿਆ ਵੀ ਉਹਨਾਂ ਦੀ ਸੀਗੀ। ਦੇਖੋ ਜੀ, ਤਾਂ ਜਲਦੀ ਬਣ ਜਾਣੀ ਸੀਗੀ, ਪਰ ਟਾਈਮ ਨਹੀਂ ਸੀਗਾ ਫਿਰ। ਇਹ ਵੀ ਕਾਫੀ ਸੀਗੀ, ਫਿਰ ਮੈਂ ਸਾਰੀ ਹੀ ਪਾਤੀ, ਕੋਟੀ ਤੋਂ ਜ਼ਿਆਦਾ ਹੀ ਸੀਗੀ। ਮੈਂ ਤਾਂ ਜ਼ਿਆਦਾ ਕੋਟੀ ਤੇ ਫਿਰ ਮੈਂ ਕਿਹਾ ਵੀ ਚਲੋ ਨਹੀਂ ਥੁੜ ਨਾ ਜਾਵੇ, ਪਰ ਨਹੀਂ ਥੁੜਦੀ, ਮੈਂ ਤਾਂ ਵੱਧ ਹੀ ਪੱਛਮ ਬਣਾਉਣੀ ਹੁੰਦੀ ਆ, ਵੱਧ ਸੀਗੀ। ਇਹ ਪੱਛਮ ਸੀਗੀ ਉਹਨਾਂ ਦੀ। ਤੇ ਲਓ ਜੀ, ਇਹ ਉਹਨਾਂ ਦਾ ਸਮਾਨ ਸੀਗਾ। ਇਹ ਉਹ ਭੈਣ ਦਾ ਜਿਹਨਾਂ ਤੇ ਆਪਾਂ ਖੀਨ ਖਾਬ ਦੇ ਕੱਪੜੇ ਮੰਗਾਏ ਸੀ, ਉਹਨਾਂ ਦਾ ਸਮਾਨ ਆ, ਅਮਰੀਕਾ ਵਾਲੀ ਭੈਣ ਦਾ, ਜਿਹੜਾ ਆਪਾਂ ਨੂੰ ਬੈਗ, ਆਪਾਂ ਨੂੰ ਪਰਸ ਲੈ ਕੇ ਆਏ ਸੀਗੇ ਤੇ ਸਮਾਨ ਤੁਹਾਨੂੰ ਮੈਂ ਦਿਖਾਇਆ ਵੀ ਸੀਗਾ, ਉਹ ਲੈ ਕੇ ਆਏ ਸੀਗੇ ਜਾਕਟ, ਚੱਪਲਾਂ। ਤੇ ਲਓ ਜੀ, ਆਪਾਂ ਵੀ ਉਹਨਾਂ ਨੂੰ ਸਮਾਨ ਘੱਲਿਆ ਗਾ ਗਿਫਟ, ਤੇ ਤੁਹਾਨੂੰ ਦਿਖਾਉਣੀ ਆ। ਲਓ ਜੀ, ਉਹਨਾਂ ਦੇ ਭੈਣ ਦੀਆਂ ਦੋ ਬੇਟੀਆਂ ਨੇ, ਫਿਰ ਆਪਾਂ ਉਹਨਾਂ ਵਾਸਤੇ ਇਹ ਗਿਫਟ ਘੱਲਤਾ। ਕੁੜੀਆਂ ਵਾਸਤੇ ਸੂਈਆਂ ਘੱਲਤੀਆਂ ਗਿਫਟ ਇਹ ਘੱਲਤਾ ਆਪਾਂ। ਇਹ ਭੈਣ ਦਾ ਕਲੇਚਰ ਘੱਲਤਾ ਉਹਨਾਂ ਨੂੰ ਲਾਉਣ ਨੂੰ ਜੂੜੇ ਤੇ। ਤੁਸੀਂ ਮੇਰੇ ਵੀ ਵੀਡੀਓ 'ਚ ਦੇਖਿਆ ਹੋਣਾ, ਮੇਰੇ ਵੀ ਨਾਲ ਦਾ। ਭੈਣ ਦੀ ਇੱਕ ਦਰਾਣੀ ਆ ਛੋਟੀ, ਉਹ ਇੱਧਰ ਹੀ ਆ। ਫਿਰ ਮੈਂ ਕਿਹਾ ਚੱਲ ਇੱਕ ਉਹਨਾਂ ਵਾਸਤੇ ਵੀ ਘੱਲ ਦਿੰਦੇ ਆ। ਇਹ ਆਪਾਂ ਗਿਫਟ ਘੱਲਿਆ ਉਹਨਾਂ ਨੂੰ। ਲਓ ਜੀ, ਆਹ ਕੰਨਾਂ 'ਚ ਪਾਉਣ ਵਾਲੇ ਤੁਹਾਨੂੰ ਦਿਖਾਉਂਦੀ। ਜਿਹਦਾ ਭੈਣ ਮਨਦੀਪ ਮਿਲਣ ਆਏ ਸੀ, ਉਹਨਾਂ ਦੇ ਏਡੇ ਏਡੇ ਛੋਟੇ ਛੋਟੇ ਪਾਏ ਸੀ, ਫਿਰ ਮੈਂ ਤਾਂ ਹੀ ਮੈਂ ਕਿਹਾ ਵੀ ਚਲੋ ਉਹ ਛੋਟੇ ਪਾਉਂਦੇ ਹੋਣਗੇ। ਤੇ ਮੈਂ ਦੋ ਜੋੜੇ ਇਹ ਕਰਤੇ, ਮੈਂ ਕਿਹਾ ਚਲੋ ਇੱਕ ਛੋਟੀ ਜਿਹੀ, ਉਹਨੇ ਦਰਾਣੀ ਤੁਹਾਨੂੰ ਦੱਸਿਆ ਉਹਦੇ ਸੀਗੇ, ਉਹਨੂੰ ਵੀ ਨਾਲ ਹੀ ਘੱਲਤੇ।
ਜਿਹੜਾ ਗਾਟਾ ਆਪਣਾ ਕਿੱਧਰ ਚਲਿਆ ਗਿਆ? ਆ ਪਿਆ ਹੋਇਆ ਸੀ। ਆਹ ਵੀ ਦੇਖੋ। ਦੇਖੋ, ਜੋ ਕਿਹੜਾ ਇਹਨਾਂ ਚੀਜ਼ਾਂ ਤੇ ਬੈਠੇ ਇੱਕ ਪਿਆਰ ਦੀ ਗੱਲ ਹੁੰਦੀ ਆ, ਹਨਾ। ਦੇਖੋ, ਆਪਣਾ ਇੰਨਾ ਮਾਣ ਕਰਕੇ ਆਪਣਾ ਵੀ ਜ਼ਰੂਰ ਹੱਕ ਬਣਦਾ ਵਾ। ਆ ਉਹਨਾਂ ਦੀ ਛੋਟੀ ਦਰਾਣੀ ਦੇ ਕਰਤੇ, ਆ ਮਨਦੀਪ ਨੂੰ ਕਰਤੇ। ਜਦੋਂ ਆਪਾਂ ਗਿਫਟ ਕਰ ਲਿਆ ਆਪਦੇ ਵੱਲੋਂ। ਇੱਕ ਆ ਛੋਟੇ ਛੋਟੇ ਘਰ ਤੇ ਕੰਨਾਂ 'ਚ ਪਾਉਣ ਵਾਸਤੇ। ਚਲੋ, ਜਿੰਨਾ ਕੁ ਮੈਨੂੰ ਆਏਂ ਜੇ ਲੱਗਿਆ ਵੀ ਚਲੋ ਆ ਵੀ ਦੇ ਮੈਂ ਘੱਲਾਂ ਤੇ ਆ ਵੀ ਇੱਕ ਆ ਛੋਟੇ ਘੱਲ ਤੇ। ਦੇਖੋ ਜੀ, ਇਹ ਵੀ ਆਪਾਂ ਗਿਫਟ ਕਰ ਲਈ। ਲਓ ਜੀ, ਇੱਕ ਆਹ ਟੌਪਸ ਘੱਲ ਤੇ ਛੋਟੇ ਛੋਟੇ। ਲਓ ਜੀ। ਫਿਰ ਮੈਂ ਭੈਣਾਂ ਨੇ ਕਹਿਣਾ ਗਾ ਵੀ ਤੁਸੀਂ ਵੀ ਗਿਫਟ ਕੀ ਘੱਲਿਆ ਗਾ, ਫਿਰ ਮੈਨੂੰ ਤਾਂ ਦਿਖਾਉਣਾ ਪਿਆ, ਨਹੀਂ ਦਿਖਾਉਣ ਵਾਲੀ ਚੀਜ਼ ਤਾਂ ਕੋਈ ਹੈ ਨਹੀਂ ਸੀ ਇਹ। ਕਈ ਵਾਰ ਕਮੈਂਟ ਵੀ ਇਹੋ ਜਿਹੇ ਆਉਂਦੇ ਆ ਵੀ ਤੁਸੀਂ ਕੀ ਗਿਫਟ ਦਿੱਤਾ, ਤੁਹਾਡੇ ਲਈ ਗਿਫਟ ਲੈ ਕੇ ਆਏ ਆ। ਚਲੋ ਆਪਾਂ ਤਾਂ ਪਿਆਰ ਵੱਲੋਂ ਉਹਨਾਂ ਨੂੰ ਦਿੱਤਾ ਚੂੜੀਆਂ। ਕਿਉਂਕਿ ਜਦੋਂ ਆਪਣਾ ਉਹਨਾਂ ਨੇ ਇੰਨਾ ਮਾਣ ਕੀਤਾ, ਮੇਰੇ ਬੱਚਿਆਂ ਦਾ ਵੀ ਕੀਤਾ, ਤੇ ਆਪਾਂ ਨੂੰ ਵੀ ਜ਼ਰੂਰ ਕਰਨ ਦਾ ਹੱਕ ਸੀ। ਦੇਖੋ ਜੀ, ਇਹ ਘੱਲ ਤੇ, ਇਹ ਘੱਲ ਤੇ ਆ ਉਹਨਾਂ ਦੀ ਬੇਟੀ ਦੇ ਵੱਡੀ ਦੇ ਘੱਲ ਤੇ, ਆ ਛੋਟੀ ਹੈ, ਛੋਟੀ ਦੇ ਵਾਸਤੇ ਘੱਲ ਤੇ। ਇੱਕ ਆਹ ਘੱਲ ਤਾ ਆਪਾਂ। ਦੇਖੋ, ਆਹ ਪਏ ਜਿਹੜੇ ਬੱਚਿਆਂ ਦੇ ਲਾਉਣ ਵਾਸਤੇ ਹੇਅਰ ਬੈਂਡ ਜਿਹੇ ਸੀਗੇ। ਆਪਾਂ ਉਹ ਦੇਖੋ ਜੀ। ਆਹ ਸੂਈਆਂ, ਕਲਿੱਪ, ਕਲਚਰ ਵਗੈਰਾ ਤਾਂ ਵਾਹਵਾ ਹੀ ਪਾਤੇ ਆਪਾਂ ਤਾਂ। ਆਹ ਕਲਚਰ ਪਾਤੇ ਕੁੜੀਆਂ ਵਾਸਤੇ। ਚਲੋ ਜੀ, ਆਹ ਬਾਹਲੇ ਤਾਂ ਨਹੀਂ ਦਿਖਾਉਂਦੇ, ਬਸ ਤੁਹਾਨੂੰ ਸਾਰੇ ਐਂ ਇਕੱਠੇ ਦਿਖਾ ਦਿੰਦੀ ਹਾਂ। ਕਾਫੀ ਆਪਾਂ ਗੁੱਤ ਬਟਨ ਵਗੈਰਾ ਐਂ ਪਾਤੇ ਉਹਨਾਂ ਨੂੰ। ਚਲੋ ਜੀ, ਚਲੋ ਜੀ, ਠੀਕ ਆ, ਵੀਡੀਓ the and ਕਰਦੇ। ਤੁਹਾਨੂੰ ਤੇ ਬਸ ਇਸ ਦਿਖਾਤਾ ਜੋ ਕੁਛ ਭੈਣ ਨੂੰ ਆਪਾਂ ਕੋਰੀਅਰ ਕਰਵਾਉਣਾ ਅੱਜ। ਜੇ ਤੁਸੀਂ ਵੀ ਕੋਈ ਤੁਹਾਨੂੰ ਲੋੜ ਆ ਜਾਕਟ ਕੋਟੀ, ਤੁਸੀਂ ਵੀ ਆਪਦੇ ਆਰਡਰ ਬੁੱਕ ਕਰਵਾ ਸਕਦੇ ਆ। ਚਲੋ ਜੀ, ਧੰਨਵਾਦ ਆਪਣੇ ਨਾਲ ਜੁੜਨ ਦਾ। ਲਓ ਜੀ, ਅੱਜ ਆਪਾਂ ਬਣਾਈਆਂ ਗਰਮ ਗਰਮ ਜਲੇਬੀਆਂ। ਇੱਕ ਗਲਾਸ ਆਪਾਂ ਚਾਹ ਦਾ ਬਣਾ ਲਿਆ, ਚਾਰ ਕੁ ਆਪਾਂ ਜਲੇਬੀਆਂ ਬਣਾ ਲਈਆਂ। ਦੇਖੋ ਜੀ, ਬਹੁਤ ਵਧੀਆ ਬਣ ਕੇ ਤਿਆਰ ਆ। ਦੱਸਿਓ ਜੀ ਕਿਵੇਂ ਆਪਣੀਆਂ ਜਲੇਬੀਆਂ। ਲਓ ਜੀ, ਬਹੁਤ ਵਧੀਆ ਕੁਰਕਰੀਆਂ ਬਣੀਆਂ ਜਲੇਬੀਆਂ। ਤੇ ਇੱਕ ਗਲਾਸ ਆਪਾਂ ਚਾਹ ਦਾ ਭਰ ਲਿਆ।
ਤੇ ਨਾਲ ਲੈ ਲਈਆਂ ਗਰਮ ਗਰਮ ਜਲੇਬੀਆਂ। ਤੇ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ, ਇਹ ਵੀ ਰੈਸਪੀ ਬਣਾਵਾਂਗੇ। ਇਹਨੂੰ ਵੀ ਮੈਨੂੰ ਹੋ ਗਏ 8-9 ਸਾਲ, ਨਹੀਂ 8-9 ਸਾਲ ਨਹੀਂ, ਇਹ 2018-19 ਤੋਂ ਮੈਂ ਬਣਾਉਂਦੀ ਹਾਂ ਜਲੇਬੀਆਂ। ਤੇ ਬਸ ਹੁਣ ਤਾਂ ਘੱਟ ਬਣਾਉਂਦੇ ਸੀ ਕਿਉਂਕਿ ਮਿੱਠਾ ਘੱਟ ਖਾਣੇ ਕਰਕੇ, ਤੇ ਆਪਾਂ ਬਣਾ ਲੈਂਦੇ ਹਾਂ ਘਰੇ ਆਈ। ਤੇ ਅੱਜ ਆਪਾਂ ਬਣਾ ਲਈਆਂ ਤੇ ਵੈਸੇ ਵੀਡੀਓ ਤਾਂ ਨਹੀਂ ਮੈਂ ਬਣਾਈ ਹੈਗੀ। ਤੇ ਲਓ ਜੀ, ਆਪਾਂ ਤੁਹਾਨੂੰ ਕਿਸੇ ਦਿਨ ਫੇਰ ਜ਼ਰੂਰ ਦਿਖਾਵਾਂਗੇ ਬਣਾ ਕੇ ਕਿਵੇਂ ਬਣਦੀਆਂ। ਕਮੈਂਟ ਕਰਕੇ ਦੱਸਿਓ ਆਪਣੀਆਂ ਜਲੇਬੀਆਂ ਕਿੱਦਾਂ ਦੀਆਂ। ਲਓ ਜੀ।